ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਊਧਮ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਗੁਰੂ ਹਰਸਹਾਇ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਨੂੰ ਨਮਨ ਕਰਨ।
ਹਾਂਜੀ, ਅੱਜ ਗੁਰੂ ਹਰਸਹਾਏ ਆਏ ਹੈ ਸ਼ਹੀਦ ਊਧਮ ਸਿੰਘ ਜੀ, ਜਿਹੜੇ ਸਾਡੇ ਪੂਰੇ ਹਿੰਦੁਸਤਾਨ ਦੇ ਨਹੀਂ, ਜਿੱਥੇ ਜਿੱਥੇ ਵੀ ਹਿੰਦੁਸਤਾਨੀ ਬੈਠੇ ਆ, ਚਾਹੇ ਪੰਜਾਬੀ ਬੈਠੇ ਆ ਬਾਹਰਲੇ ਦੇਸ਼ਾਂ ਤੱਕ, ਦਿਲ ਦੇ ਅੰਦਰੋਂ ਜਿਹੜੀ ਇੱਜ਼ਤ ਕਰਨੀ ਹੈ ਸ਼ਹੀਦਾਂ ਦੀ, ਇਹ ਪਹਿਲਾ ਅਸੂਲ ਹੋਣਾ ਚਾਹੀਦਾ ਹਰ ਬੰਦੇ ਦਾ, ਕਿਉਂਕਿ ਅਗਰ ਇਹ ਸ਼ਹੀਦ ਨਾ ਹੁੰਦੇ ਤੇ ਅੱਜ ਅਸੀਂ ਆਹ ਨਿੱਘ ਨਹੀਂ ਮਾਣ ਸਕਦੇ ਜਿਹੜਾ ਅੱਜ ਮਾਣ ਰਹੇ ਹਾਂ।
ਜੀ।
ਸੋ ਪ੍ਰਮਾਤਮਾ ਮਿਹਰ ਕਰੇ ਸਾਨੂੰ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ ਔਰ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ ਜੀ, ਇਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਲੋੜ ਹੈ।
ਸੰਦੇਸ਼ ਕੀ ਹੈ ਲੋਕਾਂ ਨੂੰ?
ਉਹ ਸੰਦੇਸ਼ ਇਹ ਹੈ ਜੀ ਕਿ ਜਿਹੜੀ ਇਹਨਾਂ ਦੇ ਸੁਪਨੇ ਸੀਗੇ ਸਾਡੇ ਸ਼ਹੀਦਾਂ ਦੇ, ਉਹਨਾਂ ਨੂੰ ਪੂਰੇ ਕਰਨ ਵਾਸਤੇ ਹਰ ਬੰਦੇ ਨੂੰ ਜਿੰਨੀ ਕੋਈ ਜਿਹਦੇ ਕੋਲੇ ਟਾਈਮ ਹੈ, ਜਿੰਨਾ ਕੁ ਸਮਾਂ ਲਾ ਸਕਦਾ ਹੈ, ਸਮਾਂ ਲਾ ਕੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਕੀਤੇ ਹੋਏ ਪੁਰਾਣੇ ਕੰਮ ਹੈ, ਉਹਨਾਂ ਦੇ ਪਹਿਰਾ ਦਿੰਦੇ ਹੋਏ ਸਾਡਾ ਫਰਜ਼ ਬਣਦਾ ਘਰ ਘਰ ਤੱਕ ਇਹਨਾਂ ਦੀ ਸੋਚ ਤੇ ਸ਼ਹੀਦਾਂ ਦੀ ਆਵਾਜ਼ ਪਹੁੰਚਾਈਏ।
ਧੰਨਵਾਦ ਬਾਈ ਜੀ।
ਤਰੱਦਦ ਕਰਕੇ ਬਾਹਰਲੀ ਧਰਤੀ ਤੇ, ਗੋਰਿਆਂ ਦੀ ਧਰਤੀ ਤੇ ਜਾ ਕੇ ਜਿਹੜਾ ਉਹਨਾਂ ਨੂੰ ਸਬਕ ਸਿਖਾਇਆ ਔਰ ਉਹ- ਉਹਨਾਂ ਦੀ ਸ਼ਹੀਦਾਂ ਦੀ ਬਦੌਲਤ ਹੀ ਜਿਹੜੀ ਅਸੀਂ ਅੱਜ ਜਿਹੜੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਉਹਨਾਂ ਦੇ ਅੱਜ ਜਨਮ ਦਿਨ ਤੇ ਪੂਰੀ ਖਲਕਤ ਨੂੰ, ਪੂਰੇ ਜਹਾਨ ਨੂੰ, ਪੂਰੇ ਲੋਕਾਂ ਨੂੰ, ਸਾਡੇ ਸਮਾਜ ਨੂੰ, ਹਿੰਦੁਸਤਾਨ ਦੇ ਆਜ਼ਾਦ ਮੁਲਕ ਦੇ ਵਸਿੰਦਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਹੈ।
ਹਾਂ ਭੀਮ ਜੀ, ਜ- ਜਿਵੇਂ ਪਿਛਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਬੁੱਤ ਸਥਾਪਿਤ ਕੀਤਾ ਗਿਆ, ਇੱਥੇ ਵੀ ਜਿਹੜਾ ਚੌਂਕ ਬਣਿਆ ਹੋਇਆ, ਇਹਦੀ ਨਾ ਰੂਪ ਰੇਖਾ ਜਿਹੜੀ ਹੈਗੀ, ਵੈਸੇ ਨਗਰ ਕੌਂਸਲ ਦਾ ਫਰਜ਼ ਬਣਦਾ ਹੈਗਾ ਜੀ। ਹੁਣ ਵੀ ਆਪਾਂ ਦੇਖਦੇ ਹਾਂ ਐਂਗਲਾਂ ਤੱਕ ਹਰੇਕ ਇੱਟਾਂ ਤੱਕ ਟੁੱਟੀਆਂ ਹੋਈਆਂ ਨੇ।
ਅੱਜ ਤੋਂ ਕੁਝ ਦਿਨ ਪਹਿਲਾਂ ਤੇ ਕਾਫੀ ਸਮਾਂ ਵੀ ਸਾਡੀ ਪਹਿਲਾਂ ਵੀ ਇਹਨਾਂ ਨਾਲ ਮੀਟਿੰਗ ਹੋਈ ਸੀ ਨਗਰ ਕੌਂਸਲ ਨਾਲ, ਔਰ ਸਾਡੇ ਉਹ ਪ੍ਰਧਾਨ ਜੀ ਨੇ ਦੱਸਿਆ ਸੀ ਵੀ ਅਠਾਈ ਤਰੀਕ ਨੂੰ ਟੈਂਡਰ ਖੁੱਲ੍ਹ ਰਿਹਾ।
ਹੂੰ।
ਅਸੀਂ ਇਹਨਾਂ ਨੂੰ ਕਿਹਾ ਵੀ ਜੇ ਤੁਸੀਂ ਕਰਾ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਅਸੀਂ ਇੱਕ ਵੱਖਰੀ ਕਮੇਟੀ ਬਣਾ ਕੇ ਆਪਦੇ ਵੱਲੋਂ ਜਿਹੜੇ ਸ਼ਹੀਦ ਨੂੰ ਸਮਰਪਿਤ ਨੇ ਲੋਕ ਇਲਾਕੇ ਦੇ, ਭਾਵੇਂ ਉਹ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਨੇ, ਜੇ ਇਹਨਾਂ ਨੇ ਕੁਝ ਕੀਤਾ ਤਾਂ ਠੀਕ ਹੈ, ਨਹੀਂ ਤਾਂ ਫਿਰ ਜਿੱਦਾਂ ਫਿਰੋਜ਼ਪੁਰ ਵਾਲਿਆਂ ਨੇ ਇੱਕ ਬਹੁਤ ਵੱਡਾ ਜਿਹੜਾ ਆਪਣਾ ਉਪਰਾਲਾ ਕਰਕੇ ਉੱਥੇ ਸ਼ਹੀਦ ਦਾ ਬੁੱਤ ਸਥਾਪਿਤ ਨਵਾਂ ਕੀਤਾ, ਇਹਦੇ ਮੁਤਾਬਕ ਵੀ ਅਸੀਂ ਛੇਤੀ ਇੱਕ ਫੈਸਲਾ ਲੈਣ ਜਾ ਰਹੇ ਹਾਂ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਬੁੱਤ ਦੀ ਸਾਂਭ ਸੰਭਾਲ ਵੀ ਔਰ ਇਹਦਾ ਜਿਹੜਾ ਸਾਰਾ ਪ੍ਰਬੰਧ ਹੈ ਉਸ ਕਰਾਂਗੇ।
ਮਿਹਰਬਾਨੀ।